ਦੇਰ ਰਾਤ ਮਾਨਸਾ ਦੇ ਪਿੰਡ ਲੇਲੇਵਾਲਾ 'ਚ ਪੁਲਿਸ ਤੇ ਕਿਸਾਨਾਂ ਵਿਚਾਲੇ ਜ਼ਬਰਦਸਤ ਝੜਪ ਹੋ ਗਈ। ਝੜਪ ਦੌਰਾਨ ਕਈ ਕਿਸਾਨ ਤੇ ਤਿੰਨ ਐਸਐਚਓ ਜ਼ਖਮੀ ਹੋ ਗਏ ਨੇ। ਦਰਅਸਲ ਦੇਰ ਰਾਤ ਕਿਸਾਨ ਪਿੰਡ ਲੇਲੇਵਾਲ ਜਾ ਰਹੇ ਸਨ ਕਿ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਜਿਸ ਪਿੱਛੋਂ ਇਹ ਵਿਵਾਦ ਸ਼ੁਰੂ ਹੋ ਗਿਆ ਤੇ ਝੜਪ 'ਚ ਤਬਦੀਲ ਹੋ ਗਿਆ, ਜਿਸ ਦੌਰਾਨ ਤਿੰਨ ਐਸਐਚਓ ਤੇ ਕਈ ਕਿਸਾਨ ਜ਼ਖਮੀ ਹੋ ਗਏ ਨੇ। ਦੱਸ ਦਈਏ ਕਿ ਇਸ ਮੌਕੇ ਐਸਐਚਓ ਭਿੱਖੀ ਦੇ ਦੋਵੇਂ ਹੱਥ ਫ੍ਰੈਕਚਰ ਹੋਣ ਦੀ ਵੀ ਗੱਲ ਕਹੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸਾਨਾਂ ਵੱਲੋਂ ਖੇਤਾਂ ਹੇਠੋਂ ਲੰਘ ਰਹੀ ਗੁਜਰਾਤ ਗੈਸ ਪਾਈਪਲਾਈਨ ਦੀ ਮੁਆਵਜ਼ੇ ਨੂੰ ਲੈ ਕੇ ਸੰਘਰਸ਼ ਹੋਇਆ ਤੇ ਕਿਸਾਨ ਮਾਨਸਾ ਤੋਂ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਲੇਲੇਵਾਲ ਵਿਖੇ ਰਾਤ ਸਮੇਂ ਪਹੁੰਚ ਰਹੇ ਸਨ। ਇਸ ਦੌਰਾਨ ਪੁਲਿਸ ਵੱਲੋਂ ਨਾਕੇ ਤੇ ਰੋਕਣ ਤੇ ਦੋਵਾਂ ਧਿਰਾਂ 'ਚ ਬਹਿਸਬਾਜ਼ੀ ਸ਼ੁਰੂ ਹੋ ਗਈ। ਝੜਪ ਦੌਰਾਨ ਦੋਵੇਂ ਧਿਰਾਂ ਦੀਆਂ ਗੱਡੀਆਂ ਵੀ ਭੰਨ ਤੋੜ ਹੋਣ ਦੀ ਜਾਣਕਾਰੀ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨੇ ਦੱਸਿਆ ਕਿ ਗੁਜਰਾਤ ਤੋਂ ਗੈਸ ਪਾਈਪਲਾਈਨ ਖੇਤਾਂ 'ਚ ਪਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਪਾਈਪਲਾਈਨ ਪਾਉਣ ਵਾਲੀ ਕੰਪਨੀ ਖੇਤਾਂ ਦੇ ਮਾਲਕ ਕਿਸਾਨਾਂ ਨੂੰ ਨਿਗੂਣਾ ਮੁਆਵਜ਼ਾ ਦੇ ਰਹੀ ਸੀ, ਜਿਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਸੰਘਰਸ਼ ਸ਼ੁਰੂ ਕਰ ਦਿੱਤਾ। ਉਹਨਾਂ ਦੱਸਿਆ ਕਿ ਕੰਪਨੀ ਦੇ ਅਧਿਕਾਰੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਦੀ ਹਾਜ਼ਰੀ 'ਚ ਲਿਖਤੀ ਸਮਝੌਤਾ ਕਰਦੇ ਕਿਸਾਨਾਂ ਨੂੰ ਚੌਵੀ ਲੱਖ ਪ੍ਰਤੀ ਏਕੜ ਮੁਆਵਜ਼ਾ ਦੇਣ ਦਾ ਵਾਅਦਾ ਕੀਤਾ ਸੀ, ਪਰ ਕਰੀਬ ਦੋ ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪਾਈਪਲਾਈਨ ਪਾਉਣ ਦਾ ਕੰਮ ਰੁਕਵਾ ਦਿੱਤਾ ਸੀ। ਉਹਨਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਦੀ ਇਸੇ ਧੱਕੇਸ਼ਾਹੀ ਨੂੰ ਕਿਸਾਨ ਬਰਦਾਸ਼ਤ ਨਹੀਂ ਕਰਨਗੇ ਤੇ ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਅੱਜ ਪਾਈਪਲਾਈਨ ਵਾਲੀ ਜਗ੍ਹਾ ਉੱਪਰ ਵੱਡਾ ਇਕੱਠ ਕਰਕੇ ਤਿੱਖਾ ਸੰਘਰਸ਼ ਸ਼ੁਰੂ ਕੀਤਾ ਜਾਵੇਗਾ।
ਸਾਡੀ ਗੱਡੀ, ਸਾਡੀ ਬੱਸ 'ਚ ਗੱਡੀ ਮਾਰਨ ਦੀ ਕੋਸ਼ਿਸ਼ ਕਰੀ ਹੈ। ਸਾਡੇ ਕਿਸੇ ਆਗੂ ਨੂੰ ਹੱਥ ਨਾ ਲਾਵੇ ਕੋਈ।
ਪੰਜਾਬ ਸਰਕਾਰ ਮੁਰਦਾਬਾਦ।
ਓਏ ਪੰਜਾਬ ਦੇ ਵਿੱਚ ਚਿੱਟਾ ਸੋਤੋਂ ਫੜਿਆ ਨਹੀਂ ਗਿਆ, ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ। ਓਏ ਪੰਜਾਬ ਦਾ ਬੇੜਾ ਗਰਕ ਹੋ ਗਿਆ, ਸ਼ਰਮ ਕਰ ਲੋ ਹਜੇ ਤਾਂ। ਓਏ ਅਸੀਂ ਅੱਧੇ ਤੋਂ ਜ਼ਿਆਦਾ ਮਾਰੇ ਗਏ।
ਉਹਨਾਂ ਚਿਰ ਤੋੜਦੀ ਨਹੀਂ ਗੱਡੀਆਂ ਨੂੰ। ਚੱਲੀਏ ਮਗਰ।
ਜੇ ਮਰਨਾ ਅਸਾਂ ਮਰਨਾ ਲੈ ਕੇ ਤੁਰੇ ਹਾਂ, ਮਾਰ ਦੋ ਰੇ ਮਾਰ ਦੋ।
ਓ ਜਨਾਬ, ਗੱਡੀਆਂ
ਉਹ ਸਾਡੀਆਂ ਗੱਡੀਆਂ ਦੇ ਇੱਟਾਂ ਮਾਰੀਆਂ। ਉਹ ਮਗਰ ਛੇ ਗੱਡੀਆਂ ਨੇ ਸਾਡੀਆਂ।
ਚਲੋ
ਉਹ ਤੁਹਾਨੂੰ ਹੁਕਮ ਦਿੱਤਾ ਹੈ ਭਾਈ ਪਾੜ ਦੋ ਸਰ, ਫਿਰ ਵੜਿਆਂਗੇ, ਫਿਰ ਕਰ ਲਓ ਜਿਹੜਾ ਕੁਛ ਹੁੰਦਾ ਸੁੱਤੋਂ।
ਸਾਡੇ ਮਾਰੋਗੇ ਫੇਰ ਡਾਂਗਾ ਖਾਓਗੇ, ਅਸੀਂ ਕਿਸੇ ਨੂੰ ਮਾਰਦੇ ਨਹੀਂ।
ਆ ਪੰਜਾਬ ਦੇ ਹਾਲਾਤ ਨੇ, ਜੇ ਅਸਾਂ ਮਰਨ ਵਾਸਤੇ ਆਏ ਭਾਈ ਮਾਰ ਦੋ, ਮਾਰ ਦੋ। ਜਿਹੜੇ ਬਸਦੇ ਨੇ ਸੋਤੋਂ ਚਾਰ ਮਾਰ ਲੋ। ਜਿਹੜਾ ਕਹਿੰਦਾ ਇੱਕ ਤੇ ਲਾ ਕੇ ਚਾਰ ਸਟਾਰ ਆਪਦੇ ਆਪ ਨੂੰ ਐ ਕਹਿੰਦਾ ਕਿ ਪੰਜਾਬ ਨੂੰ ਖਤਮ ਕਰ ਦੂੰ ਮੈਂ, ਉਹਦਾ ਭੁਲੇਖਾ ਕੱਢ ਦਾਂਗੇ ਕਦੇ ਸੇ ਟਾਈਮ।
ਭੁਲੇਖਾ ਕੱਢਾਂਗੇ।
ਆ ਬਾਈ ਆ ਬਹੁ ਬੋਲਦਾ ਯਾਰ। ਹਾਂ।
ਓਏ ਇਹਨੂੰ ਐ ਨਹੀਂ ਪਤਾ ਕਿ ਜਿਹੜੀ ਨੌਕਰੀ ਤੂੰ ਖਾਨਾ ਉਹ ਸਾਡੇ ਲੋਕਾਂ ਦੀ ਕਿਰਤ ਕਮਾਈ ਚ ਆਉਂਦਾ ਟੈਕਸ। ਉਹ ਜਿਹਦੇ ਚੋਰ ਦੀ ਉਹ ਕਰਦਾ, ਉਹ ਚੋਰ ਦੀ ਜਿਹੜੀ ਤੂੰ ਕਮਾਈ ਕਰਦਾ, ਆਹ ਸਾਡੀ ਟੈਕਸ ਹੈ। ਆਹ ਹੰਕਾਰ ਹੈ ਅਫਸਰ ਦੇਖੋ। ਓਏ ਹਾਂ, ਸਾਨੇ ਅਸੀਂ ਦਿੰਨੇ ਆ, ਅਸੀਂ ਦਿੰਨੇ ਆ, ਪ੍ਰੋਪਰ ਦਿੰਨੇ ਆ। ਤੇਰੇ ਵਾਂਗੂ ਅਸੀਂ ਕਚਹਿਰੀਆਂ 'ਚ ਬਹਿ ਕੇ ਕਿਸੇ ਹਰਾਮ ਦੀ ਨਹੀਂ ਖਾਂਦੇ।
ਕੋਈ ਕਿਸਾਨ ਟੈਕਸ ਨਹੀਂ ਦਿੰਦਾ।
ਅੱਛਾ, ਆਹ ਦੇਖ ਲਓ, ਆਹ
ਕਾਹਦਾ ਟੈਕਸ ਤੇਰਾ?
ਤੁਸੀਂ ਟੈਕਸ
ਸਾਰੇ ਦਿੰਦੇ, ਟੈਕਸ ਦਿੱਤਾ
ਆ ਜਸਕੀਰਤ ਸਿੰਘ, ਆਹ ਅਫਸਰ ਇਹ ਬੋਲ ਰਿਹਾ, ਪੰਜਾਬ ਦੇ ਕਿਸਾਨਾਂ ਨੂੰ ਮਿਹਣੇ ਮਾਰ ਰਿਹਾ। ਆਹ ਸੁਣ ਲਓ।
ਤੁਹਾਡੇ ਝੂਠੇ।
ਸਾਡੇ
ਓਏ ਪੰਜਾਬ ਪੰਜਾਬ ਦਾ ਬੇੜਾ ਗਰਕ ਕਰਨ ਲੱਗਾ ਇਹੋ ਜਿਹਾ ਅਫਸਰਾਂ ਦੀ ਵੱਡੀ। ਓਏ ਸ਼ਰਮ ਕਰੋ ਓਏ, ਸਾਡਾ ਪੰਜਾਬ ਖਾ ਗਏ ਤੁਸੀਂ। ਓਏ ਸ਼ਰਮ ਕਰੋ, ਸ਼ਰਮ।
ਤੇਰੀ ਕਣਕ ਨਹੀਂ ਸੁਣੋ ਗੱਲ ਯਾਰ ਉਹਦੇ ਨਾਲ।
ਸਾਡੀ ਖਾਨਾ ਹੈ। ਓਏ ਸਾਡੀ ਖਾਨਾ ਸਾਡੀ, ਓਏ ਸਾਡੀ ਖਾਨਾ ਸਾਡੀ, ਸਾਡੀ ਖਾਨਾ ਸਾਡੀ, ਸਾਡੀ ਕਣਕ ਮਾੜੀ। ਓਏ ਜੁੱਤੀਆਂ ਚੱਟਦੇ ਹੋ ਤੁਸੀਂ।
ਗੱਡੀਆਂ 'ਚ ਬੈਠੋ, ਚਲੋ ਚਲੋ, ਸਾਰੇ ਚਲੋ, ਗੱਡੀਆਂ 'ਚ ਬੈਠੋ।
ਆਹ ਦੇਖ ਲਓ।